ਪੰਜਾਬ ਵਿਧਾਨ ਸਭਾ ਚੋਣਾਂ ਦੇ ਲਈ ਪ੍ਰਚਾਰ ਦਾ ਕੰਮ ਰੁਕ ਚੁੱਕਾ ਏ। ਚਾਰ ਫਰਵਰੀ ਨੂੰ ਲੋਕ ਸੂਬੇ ਦੀ ਪੰਦਰਵੀਂ ਵਿਧਾਨ ਸਭਾ ਦੇ ਲਈ ਵੋਟ ਕਰਨਗੇ। ਤੁਹਾਨੂੰ ਦੱਸਦੇ ਹਾਂ ਪੰਜਾਬ ਵਿਧਾਨ ਸਭਾ ਚੋਣਾਂ ਨਾਲ ਜੁੜੇ ਕੁਝ ਅਹਿਮ ਅੰਕੜੇ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੋਂ ਗਿਆਰਾਂ ਸੌ ਪੰਤਾਲੀ ਉਮੀਦਵਾਰ ਮੈਦਾਨ ਵਿੱਚ ਨੇ। ਪਿਛਲੀਆਂ ਚੋਣਾਂ ਨਾਲੋਂ ਉਮੀਦਵਾਰਾਂ ਵਿੱਚ ਛੇ ਫੀਸਦ ਦਾ ਇਜ਼ਾਫਾ ਹੋਇਆ ਏ। ਇਸ ਵਾਰ ਮੁੱਖ ਮੁਕਾਬਲਾ ਅਕਾਲੀ ਬੀਜੇਪੀ ਗੱਠਜੋੜ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਰਹੇਗਾ। ਅਕਾਲੀ ਦਲ ਚੁਰਾਨਵੇਂ ਜਦਕਿ ਬੀਜੇਪੀ ਤੇਈ ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ। ਕਾਂਗਰਸ ਇੱਕ ਸੌ ਸਤਾਰਾਂ, ਆਮ ਆਦਮੀ ਪਾਰਟੀ ਇੱਕ ਸੌ ਬਾਰਾਂ ਸੀਟਾਂ ਦੇ ਉੱਤੇ ਚੋਣ ਲੜੇਗੀ। ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣ ਲੜ ਰਹੇ ਬੈਂਸ ਭਰਾਵਾਂ ਦੀ ਲੋਕ ਇਨਸਾਫ ਪਾਰਟੀ ਪੰਜ ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ। ਇਸ ਤੋਂ ਇਲਾਵਾ ਸੁੱਚਾ ਸਿੰਘ ਛੋਟੇਪੁਰ ਦੀ ਆਪਣਾ ਪੰਜਾਬ ਪਾਰਟੀ ਚੁਰੰਜਾ ਸੀਟਾਂ, ਬਸਪਾ ਇੱਕ ਸੌ ਗਿਆਰਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਤੱਤਰ ਤੇ ਤ੍ਰਿਣਮੂਲ ਕਾਂਗਰਸ ਵੀਹ ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ। ਆਜ਼ਾਦ ਤੌਰ ਤੇ ਇਸ ਵਾਰ ਤਿੰਨ ਸੌ ਤਿੰਨ ਉਮੀਦਵਾਰ ਮੈਦਾਨ ਵਿੱਚ ਨੇ। ਇਹ ਗਿਣਤੀ ਪਿਛਲੀ ਵਾਰ ਦੇ ਮੁਕਾਬਲੇ ਕਾਫੀ ਘੱਟ ਹੈ। ਦੋ ਹਜ਼ਾਰ ਬਾਰਾਂ ਚੋਣਾਂ ਵਿੱਚ ਚਾਰ ਸੌ ਅਠਾਰਾਂ ਉਮੀਦਵਾਰ ਆਜ਼ਾਦ ਤੌਰ ਤੇ ਮੈਦਾਨ ਵਿੱਚ ਸਨ। ਗੱਲ ਵੋਟਰਾਂ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਕੁੱਲ ਇੱਕ ਕਰੋੜ ਅਠਾਨਵੇਂ ਲੱਖ ਉਣਾਸੀ ਹਜ਼ਾਰ ਉਣੱਤਰ ਵੋਟਰ ਨੇ। ਖਾਸ ਗੱਲ ਇਹ ਹੈ ਕਿ ਪੰਜਾਹ ਫੀਸਦ ਤੋਂ ਵਧੇਰੇ ਵੋਟਰ ਅਠਾਰਾਂ ਤੋਂ ਅਠੱਤੀ ਸਾਲ ਦੇ ਨੌਜਵਾਨ ਨੇ। ਮਰਦ ਵੋਟਰਾਂ ਦੀ ਗਿਣਤੀ ਇੱਕ ਕਰੋੜ ਪੰਜ ਲੱਖ ਹੈ, ਜਦਕਿ ਮਹਿਲਾ ਵੋਟਰ ਤਰਾਨਵੇਂ ਲੱਖ ਪਝੱਤਰ ਹਜ਼ਾਰ। ਚਾਰ ਸੌ ਪੰਦਰਾਂ ਕਿੰਨਰ ਵੋਟਰ ਨੇ, ਸਰਵਿਸ ਵੋਟਰ ਡੇਢ ਲੱਖ। ਇਸ ਤੋਂ ਇਲਾਵਾ ਤਿੰਨ ਸੌ ਚੌਂਹਠ ਐਨ ਆਰ I voter ਵੀ ਨੇ। ਇਸ ਵਾਰ ਕਰੀਬ ਚਾਰ ਲੱਖ ਪੰਜ ਹਜ਼ਾਰ ਅੱਠ ਸੌ ਵੋਟਰ ਪਹਿਲੀ ਵਾਰ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਗੇ। ਗੱਲ ਇਸ ਵਾਰ ਦੀਆਂ ਹੌਟ ਸੀਟਾਂ ਦੀ ਕਰੀਏ ਤਾਂ ਤਿੰਨ ਸੀਟਾਂ ਦੇ ਉੱਤੇ ਸਭ ਦੀ ਨਜ਼ਰ ਰਹੇਗੀ। ਇਹਨਾਂ ਵਿੱਚੋਂ ਲੰਬੀ ਸੀਟ ਪਹਿਲੇ ਨੰਬਰ ਤੇ ਹੈ, ਜਿੱਥੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਮੁਕਾਬਲਾ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਰਨੈਲ ਸਿੰਘ ਦੇ ਨਾਲ ਹੋਵੇਗਾ। ਕੈਪਟਨ ਪਹਿਲੀ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਚੋਣ ਲੜ ਰਹੇ ਨੇ। ਦੂਜੇ ਨੰਬਰ ਦੇ ਉੱਤੇ ਜਲਾਲਾਬਾਦ ਦੀ ਸੀਟ ਰਹੇਗੀ, ਜਿੱਥੋਂ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਜ਼ਬਰਦਸਤ ਮੁਕਾਬਲਾ ਮਿਲਣ ਵਾਲਾ ਏ। ਇਸ ਸੀਟ ਤੋਂ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜਦਕਿ ਕਾਂਗਰਸ ਨੇ ਰਵਨੀਤ ਬਿੱਟੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਏ। ਤੀਜੀ ਹੌਟ ਸੀਟ ਮਜੀਠਾ ਰਹੇਗੀ, ਜਿੱਥੇ ਕੈਬਨਿਟ ਮੰਤਰੀ ਤੇ ਡਿਪਟੀ ਸੀਐਮ ਸੁਖਬੀਰ ਬਾਦਲ ਦੇ ਸਾਲੇ ਵਿਕਰਮ ਮਜੀਠੀਆ ਮੈਦਾਨ ਵਿੱਚ ਨੇ। ਮਜੀਠੀਆ ਦੇ ਖਿਲਾਫ ਕਾਂਗਰਸ ਦੇ ਵੱਲੋਂ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਤੇ ਆਮ ਆਦਮੀ ਪਾਰਟੀ ਵੱਲੋਂ ਹਿੰਮਤ ਸਿੰਘ ਸ਼ੇਰਗਿੱਲ ਉਮੀਦਵਾਰ ਨੇ। ਇਹਨਾਂ ਚੋਣਾਂ ਦੇ ਵਿੱਚ ਗੱਲ ਮਹਿਲਾ ਉਮੀਦਵਾਰਾਂ ਦੀ ਕਰੀਏ ਤਾਂ ਇਸ ਵਾਰ ਇਕਿਆਸੀ ਮਹਿਲਾ ਉਮੀਦਵਾਰ ਮੈਦਾਨ ਵਿੱਚ ਨੇ। ਚੋਣ ਹਲਕਾ ਵਾਈਜ਼ ਗੱਲ ਕਰੀਏ ਤਾਂ ਅੱਧੇ ਤੋਂ ਵੀ ਘੱਟ ਹਲਕਿਆਂ ਦੇ ਵਿੱਚ ਮਹਿਲਾ ਉਮੀਦਵਾਰ ਮੈਦਾਨ ਵਿੱਚ ਨੇ। ਇੱਕ ਸੌ ਸਤਾਰਾਂ ਵਿੱਚੋਂ ਸਿਰਫ ਇਕਵੰਜਾ ਵਿਧਾਨ ਸਭਾ ਹਲਕਿਆਂ ਵਿੱਚ ਹੀ ਮਹਿਲਾ ਉਮੀਦਵਾਰ ਮੈਦਾਨ 'ਚ ਨੇ। ਸਭ ਤੋਂ ਵਧੇਰੇ ਉਮੀਦਵਾਰ ਜਿਸ ਸੀਟ ਦੇ ਉੱਤੇ ਚੋਣ ਲੜ ਰਹੇ ਨੇ ਉਹ ਹੈ ਸਨੌਰ ਦੀ ਸੀਟ, ਜਿੱਥੇ ਕਰੀਬ ਪੰਦਰਾਂ ਉਮੀਦਵਾਰਾਂ ਦੇ ਵਿੱਚ ਮੁਕਾਬਲਾ ਹੋਵੇਗਾ। ਸਭ ਤੋਂ ਘੱਟ ਉਮੀਦਵਾਰ ਫਤਿਹਗੜ੍ਹ ਸਾਹਿਬ ਅਤੇ ਖੇਮਕਰਨ ਸੀਟਾਂ ਤੋਂ ਨੇ। ਇੱਥੇ ਮੁਕਾਬਲਾ ਪੰਜ ਪੰਜ ਉਮੀਦਵਾਰਾਂ ਦੇ ਵਿੱਚ ਰਹੇਗਾ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਮਰ ਦਰਾਜ਼ ਉਮੀਦਵਾਰਾਂ ਦੀ ਗਿਣਤੀ ਵਧੀ ਹੈ। ਸਭ ਤੋਂ ਵੱਡੀ ਉਮਰ ਦੇ ਉਮੀਦਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ, ਜਿਨ੍ਹਾਂ ਦੀ ਉਮਰ ਉਣਾਨਵੇਂ ਸਾਲ ਹੈ। ਦੂਜੇ ਨੰਬਰ ਦੇ ਉੱਤੇ ਵੀ ਅਕਾਲੀ ਉਮੀਦਵਾਰ ਉਪਿੰਦਰਜੀਤ ਕੌਰ ਨੇ। ਉਮਰ ਦੇ ਹਿਸਾਬ ਨਾਲ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਪੱਚੀ ਤੋਂ ਪੈਂਤੀ ਸਾਲ ਦੇ ਉਮੀਦਵਾਰ ਤੇਰਾਂ ਇਸ਼ਾਰੀਆ ਚਾਰ ਫੀਸਦ, ਪੈਂਤੀ ਤੋਂ ਪੰਜਾਹ ਸਾਲ ਦੇ ਉਮੀਦਵਾਰ ਇਕਤਾਲੀ ਫੀਸਦ, ਪੰਜਾਹ ਤੋਂ ਪੈਂਹਠ ਸਾਲ ਦੇ ਉਮੀਦਵਾਰ ਸੈਂਤੀ ਫੀਸਦ, ਜਦਕਿ ਪੈਂਹਠ ਸਾਲ ਤੋਂ ਵਧੇਰੇ ਉਮੀਦਵਾਰ ਅੱਠ ਇਸ਼ਾਰੀਆ ਛੇ ਫੀਸਦ ਨੇ। ਇਸ ਵਾਰ VOTING ਮਸ਼ੀਨਾਂ ਦੇ ਉੱਤੇ ਉਮੀਦਵਾਰ ਦੀ ਤਸਵੀਰ ਵੀ ਹੋਵੇਗੀ। ਵੋਟਰ ਇਹ ਚੈੱਕ ਕਰ ਸਕਣਗੇ ਕਿ ਉਹਨਾਂ ਦਾ ਵੋਟ ਕਿਸ ਉਮੀਦਵਾਰ ਨੂੰ ਪਿਆ।
ਚੋਣਾਂ ਦਾ ਨਤੀਜਾ ਗਿਆਰਾਂ ਮਾਰਚ ਨੂੰ ਆਵੇਗਾ। ABP Sanjha ਆਪਣੇ ਦਰਸ਼ਕਾਂ ਨੂੰ ਅਪੀਲ ਕਰਦਾ ਏ ਕਿ ਆਪਣੇ ਵੋਟ ਦੇ ਅਧਿਕਾਰ ਦਾ ਵੱਧ ਚੜ੍ਹ ਕੇ ਇਸਤੇਮਾਲ ਕਰੋ।